ਵਿਦੇਸ਼ ਦੇ ਵਿੱਚ Truck Driver Harjinder Singh ਨੂੰ ਮਿਲਣ ਪਹੁੰਚੀ ਭਗਵੰਤ ਮਾਨ ਦੀ ਬੇਟੀ ਨੇ ਲਾਈਵ ਆ ਕੇ ਕਹੀਆਂ ਐਸੀਆਂ ਗੱਲਾਂ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਸੋ ਜਿੱਥੇ ਕਿ Truck Driver Harjinder Singh ਦਾ ਮਾਮਲਾ ਹੈ ਉਹ ਕਾਫੀ ਜ਼ਿਆਦਾ ਗਰਮਾਇਆ ਹੋਇਆ ਹੈ। ਸੋ ਲਗਭਗ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਿਕਲ ਕੇ ਇਸ ਮਾਮਲੇ ਦੇ ਵਿੱਚ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਹਰਜਿੰਦਰ ਸਿੰਘ ਨੂੰ ਲੈ ਕੇ ਲਗਾਤਾਰ ਚਰਚਾਵਾਂ ਜਿਹੜੀਆਂ ਨੇ ਕਾਫੀ ਸਿਖਰਾਂ ਤੇ ਨੇ। ਸੋ ਆਖਰ ਇਹ ਵੀ ਕਿਹਾ ਜਾ ਰਿਹਾ ਜੋ ਹਰਜਿੰਦਰ ਸਿੰਘ ਨੇ, ਸੋ ਜਿੱਥੇ ਕਿ ਉਹਨਾਂ ਨੂੰ ਪੰਤਾਲੀ ਸਾਲ ਦੀ ਸਜ਼ਾ ਹੋਈ ਹੈ, ਕੁਝ ਲੋਕਾਂ ਦੇ ਮੁਤਾਬਕ ਇਹ ਵੀ ਕਿਹਾ ਜਾ ਰਿਹਾ ਹੈ ਕਿ ਹਰਜਿੰਦਰ ਸਿੰਘ ਨੂੰ ਜਿਹੜੀ ਸਜ਼ਾ ਹੈ ਉਹ ਨਹੀਂ ਹੋਈ ਹੈ। ਫਿਲਹਾਲ ਸੱਚਾਈ ਕੀ ਹੈ ਪੂਰੇ ਮਾਮਲੇ ਦੀ ਹਾਲੇ ਤੱਕ ਕੁਝ ਵੀ ਕਿਹਾ ਜਾ ਸਕਦਾ ਹੈ। ਫਿਲਹਾਲ ਹਾਲੇ ਤੱਕ ਜੇ ਵੇਖਿਆ ਜਾਵੇ ਤਾਂ ਇਸ ਮਾਮਲੇ ਦੇ ਵਿੱਚ ਕੋਈ ਨਵਾਂ ਬਿਆਨ ਜਿਹੜਾ ਹੈ ਜਾਰੀ ਨਹੀਂ ਹੋਇਆ। ਸੋ ਹਾਲਾਂਕਿ ਲਗਾਤਾਰ ਇਸ ਦੇ ਵਿੱਚ ਕੋਈ ਅਪਡੇਟ ਜਿਹੜੀ ਹੈ ਹਾਲੇ ਤੱਕ ਨਹੀਂ ਪ੍ਰਾਪਤ ਹੋਈ ਹੈ। ਤੁਹਾਨੂੰ ਇੱਥੇ ਤੱਕ ਦੱਸ ਦਈਏ ਕਿ ਲਗਾਤਾਰ ਚਰਚਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਸੋ ਆਖਰ ਹਰਜਿੰਦਰ ਸਿੰਘ ਦੇ ਮਾਮਲੇ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸਾਬਕਾ ਪਤਨੀ ਤੇ ਉਹਨਾਂ ਦੀ ਜਿਹੜੀ ਬੇਟੀ ਹੈ ਸੀਰਤ, ਉਹ ਹਰਜਿੰਦਰ ਸਿੰਘ ਨੂੰ ਮਿਲਣ ਦੇ ਲਈ ਗਏ ਨੇ। ਸੋ ਆਖਰ ਇਸ ਮੁਲਾਕਾਤ ਅਫੀਸ਼ੀਅਲ ਤੌਰ ਤੇ ਜਿਹੜਾ ਹੈ ਨਹੀਂ ਦਿਖਾਇਆ ਗਿਆ, ਸੋ ਨਾ ਹੀ ਇਸ ਬਾਰੇ ਕੋਈ ਜਿਹੜੀ ਗੱਲਬਾਤ ਹੈ ਉਹ ਜਾਰੀ ਕੀਤੀ ਗਈ ਹੈ। ਫਿਲਹਾਲ ਇਹੋ ਹੀ ਕਿਹਾ ਜਾ ਰਿਹਾ ਹੈ ਕਿ ਬੇਟੀ ਸੀਰਤ ਕੌਰ ਜਿਹੜੇ ਨੇ ਹਰਜਿੰਦਰ ਸਿੰਘ ਨੂੰ ਮਿਲਣ ਦੇ ਲਈ ਪਹੁੰਚੇ ਨੇ, ਜੋ ਕਿ ਗਲਤ ਯੂ ਟਰਨ ਦੇ ਕਰਕੇ ਫਲੋਰੀਡਾ ਦੇ ਵਿੱਚ ਉਹਨਾਂ ਦੀ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਤਿੰਨ ਲੋਕਾਂ ਦੀ ਜਿਹੜੀ ਹੈ ਜਾਨ ਚਲੀ ਗਈ ਹੈ। ਸੋ ਲਗਾਤਾਰ ਜੇ ਗੱਲ ਕੀਤੀ ਜਾਵੇ ਤਾਂ ਹਰਜਿੰਦਰ ਸਿੰਘ ਨੂੰ ਜਥੇਬੰਦੀਆਂ ਦੇ ਵੱਲੋਂ ਕਾਫੀ ਸਪੋਰਟ ਮਿਲ ਰਹੀ ਹੈ ਔਰ ਹਰਜਿੰਦਰ ਸਿੰਘ ਦੇ ਨਰਮ ਸੁਭਾਅ ਨੂੰ ਵੇਖਦਿਆਂ ਔਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੇਖਦਿਆਂ ਸੋ ਹਰ ਕੋਈ ਜਿਹੜਾ ਹੈ ਉਹਨਾਂ ਦੀ ਗੱਲਬਾਤ ਕਰ ਰਿਹਾ ਹੈ, ਸੋ ਹਰ ਕੋਈ ਜਿਹੜਾ ਹੈ ਉਹਨਾਂ ਨੂੰ ਹੌਸਲਾ ਦਿੰਦਾ ਪਿਆ ਹੈ। ਸੋ ਆਖਰਕਾਰ ਕਿਤੇ ਨਾ ਕਿਤੇ ਜੋ ਹੌਸਲਾ ਅਫਜ਼ਾਈ ਹੈ ਦਿਖਾਈ ਦੇ ਰਹੀ ਹੈ, ਹਰ ਕੋਈ ਜਿਹੜਾ ਹੈ ਉਹਨਾਂ ਦੀ ਹੌਸਲਾ ਅਫਜ਼ਾਈ ਕਰ ਰਿਹਾ ਹੈ, ਹਰ ਕੋਈ ਜਿਹੜਾ ਹੈ ਉਹਨਾਂ ਨੂੰ ਹੌਸਲਾ ਦਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਸੋ ਲਗਭਗ ਜੇ ਗੱਲ ਕਰੀਏ ਤਾਂ ਬੇਟੀ ਸੀਰਤ ਕੌਰ ਹਰਜਿੰਦਰ ਸਿੰਘ ਨੂੰ ਮਿਲ ਕੇ ਆਏ ਨੇ। ਸੂਤਰਾਂ ਦੇ ਮੁਤਾਬਕ ਪਤਾ ਲੱਗਿਆ ਕਿ ਉਹਨਾਂ ਨੂੰ ਹੌਸਲਾ ਦਿੱਤਾ ਗਿਆ ਹੈ। ਇਹ ਵੀ ਕਿਹਾ ਗਿਆ ਹੈ ਕਿ ਜੇਕਰ ਉਹਨਾਂ ਨੂੰ ਉੱਪਰ ਕੇਸ ਚੱਲਦਾ ਹੈ ਤਾਂ ਉਹਨਾਂ ਦੀ ਜਿਹੜੀ ਪੈਰਵੀ ਹੈ ਉਹ ਸੀਰਤ ਕੌਰ ਵੱਲੋਂ ਕੀਤੀ ਜਾਏਗੀ। ਉਹਨਾਂ ਦੇ ਵੱਲੋਂ ਵਕੀਲ ਜਿਹੜਾ ਹੈ ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਜਾਏਗਾ, ਜਿਸ ਦੇ ਨਾਲ ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਆਸਾਨ ਹੋ ਜਾਣਗੀਆਂ। ਸੋ ਵੱਡੀਆਂ ਮੁਸ਼ਕਲਾਂ ਜਿਹੜੀਆਂ ਨੇ ਉਹਨਾਂ ਦੀਆਂ ਆਸਾਨ ਹੋ ਜਾਣਗੀਆਂ, ਜਿਸ ਦੇ ਨਾਲ ਉਹਨਾਂ ਨੂੰ ਕਾਫੀ ਮੁਸ਼ਕਲਾਂ ਦੇ ਵਿੱਚੋਂ ਜਿਹੜੀਆਂ ਘੁੰਮਣ ਘੇਰੀਆਂ ਦੇ ਵਿੱਚੋਂ ਬਿਲਕੁਲ ਨਿਕਲਣਾ ਪਏਗਾ। ਸੋ ਆਖਰ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਹਰਜਿੰਦਰ ਸਿੰਘ ਦੀ ਜਿਹੜੀ ਮਦਦ ਹੈ ਉਹ ਖੁੱਲ੍ਹ ਕੇ ਕੀਤੀ ਜਾ ਰਹੀ ਹੈ। ਮੰਤਰੀ ਭਗਵੰਤ ਸਿੰਘ ਮਾਨ ਦੇ ਇਸ ਮਾਮਲੇ ਵਿੱਚ ਦਖਲ ਦੇਣ ਤੋਂ ਜਿਹੜਾ ਹੈ ਦਖਲ ਨਾ ਦੇਣ ਕਰਕੇ ਉਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਸ਼ਾਇਦ ਇਸ ਗੱਲੋਂ ਅੱਗੇ ਉਹਨਾਂ ਨੇ ਇਸ ਗੱਲੋਂ ਜਿਹੜੀ ਹੈ ਆਪਣੀ ਪੈਰਵੀ ਕੀਤੀ ਹੈ, ਉਹਨਾਂ ਨੇ ਇਸ ਗੱਲੋਂ ਜਿਹੜੀ ਆਪਣੀ ਗੱਲਬਾਤ ਉਹ ਰੱਖ ਰਹੇ ਨੇ। ਉਹਨਾਂ ਦਾ ਇੱਕੋ ਹੀ ਇੱਕ ਜਿਹੜਾ ਹੈ ਉਹ ਮਕਸਦ ਹੈ, ਉਹ ਮਕਸਦ ਉਹਨਾਂ ਦਾ ਇਹੋ ਹੀ ਹੈ ਕਿ ਆਖਰ ਹਰਜਿੰਦਰ ਸਿੰਘ ਨੂੰ ਬਿਲਕੁਲ ਨਿਜਾਤ ਦਿਵਾਉਣੀ, ਹਰਜਿੰਦਰ ਸਿੰਘ ਨੂੰ ਲਗਾਤਾਰ ਜਿਹੜਾ ਹੈ ਬਿਲਕੁਲ ਸਾਫ਼ ਕਰਨਾ, ਹਾਲਾਂਕਿ ਉਹਨਾਂ ਨੂੰ ਸਾਫ਼ ਮਾਮਲਾ ਕਰਕੇ ਉਹਨਾਂ ਦਾ ਉਹਨਾਂ ਨੂੰ ਲੈ ਕੇ ਆਉਣਾ, ਪੰਜਾਬ ਲੈ ਕੇ ਆਉਣਾ ਹਰਜਿੰਦਰ ਸਿੰਘ ਨੂੰ, ਜਿੱਥੇ ਕਿ ਲਗਾਤਾਰ ਚਰਚਾਵਾਂ ਜਿਹੜੀਆਂ ਨੇ ਇਹ ਵੀ ਉੱਠ ਰਹੇ ਕਿ ਆਖਰ ਹਰਜਿੰਦਰ ਸਿੰਘ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਵੀ ਸਾਰਿਆਂ ਦਾ ਜਿਹੜਾ ਹੈ ਧੰਨਵਾਦ ਕਰ ਰਹੇ ਨੇ, ਜਿਹੜੇ ਜਿਹੜੇ ਉਹਨਾਂ ਨੂੰ ਸਪੋਰਟ ਕਰ ਰਹੇ ਨੇ। ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਦੀ ਬੇਟੀ ਤੇ ਉਹਨਾਂ ਦੀ ਪਤਨੀ ਜਿਹੜੀ ਹੈ ਸਾਬਕਾ ਪਤਨੀ ਇੰਦਰਪ੍ਰੀਤ ਕੌਰ ਗਰੇਵਾਲ, ਸੀਰਤ ਕੌਰ ਮਾਨ ਹਰਜਿੰਦਰ ਸਿੰਘ ਦੇ ਨਾਲ ਮੁਲਾਕਾਤ ਹੋਈ ਹੈ, ਉਹਨਾਂ ਨੂੰ ਭਰੋਸਾ ਦਿਵਾਇਆ ਗਿਆ ਹੈ। ਸੋ ਹਰਜਿੰਦਰ ਦਾ ਪਰਿਵਾਰ ਉਹਨਾਂ ਦਾ ਧੰਨਵਾਦ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਸੋ ਲਗਾਤਾਰ ਇਸ ਮੁਲਾਕਾਤ ਨੂੰ ਜਿਹੜਾ ਹੈ ਹਾਈਡ ਹੀ ਕਰਕੇ ਰੱਖਿਆ ਗਿਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਣਗੀਆਂ। ਸੋ ਕਿਤੇ ਸਾਰਾ ਮਾਮਲਾ ਜਿਹੜਾ ਹੈ ਸਾਫ਼ ਹੁੰਦਾ ਹੋਇਆ ਦਿਖਾਈ ਦੇਵੇਗਾ। ਪਰ ਹੁਣ ਆਖਰਕਾਰ ਹਰਜਿੰਦਰ ਸਿੰਘ ਦੀ ਸਜ਼ਾ ਜਿਹੜੀ ਹੈ ਉਹ ਕਿਵੇਂ ਮਾਫ ਹੋਵੇਗੀ, ਜਾਂ ਫਿਰ ਹਰਜਿੰਦਰ ਸਿੰਘ ਨੂੰ ਜਿਹੜੀ ਸਜ਼ਾ ਹੈ ਉਹ ਉਹਨਾਂ ਦੀ ਹੋਏਗੀ ਜਾਂ ਫਿਰ ਪੰਤਾਲੀ ਸਾਲ ਦੀ ਸਜ਼ਾ ਹੋਏਗੀ, ਹਲੇ ਤੱਕ ਕੁਝ ਵੀ ਕਿਹਾ ਨਹੀਂ ਜਾ ਸਕਦਾ। ਫਿਲਹਾਲ ਜਿਹੜੀ ਅਮਰੀਕਾ ਦੀ ਗਵਰਨਮੈਂਟ ਹੈ ਉਹ ਇਸ ਮਾਮਲੇ ਤੇ ਆਪਣਾ ਵਿਚਾਰ ਜ਼ਰੂਰ ਪੇਸ਼ ਕਰੇਗੀ। ਸੋ ਹਰਜਿੰਦਰ ਸਿੰਘ ਦੀ ਮਾਫੀ ਨੂੰ ਲੈ ਕੇ ਹਰ ਕੋਈ ਉਹਨਾਂ ਤੋਂ ਮੰਗ ਕਰ ਰਿਹਾ ਹੈ ਕਿ ਉਹਨੂੰ ਪੰਜਾਬ ਭੇਜਿਆ ਜਾਵੇ ਤੇ ਹਰਜਿੰਦਰ ਸਿੰਘ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਪਰੇਸ਼ਾਨੀ ਜਿਹੜੀ ਹੈ ਉਸ ਦੇ ਵਿੱਚ ਨਾ ਰੱਖਿਆ ਜਾਵੇ, ਉਸ ਨੂੰ ਸਜ਼ਾ ਜਿਹੜੀ ਹੈ ਨਾ ਹੋਵੇ ਤੇ ਜੋ ਜਾਂਚ ਹੈ ਉਹਨਾਂ ਲੋਕਾਂ ਦੀ ਵੀ ਬਰਾਬਰ ਹੋਵੇ ਜਿਹੜੇ ਲੋਕਾਂ ਦੀ ਗੱਡੀ ਦਾ ਐਕਸੀਡੈਂਟ ਹੋਇਆ। ਆਖਰ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਗੱਡੀ ਦੇ ਵਿੱਚੋਂ ਸ਼ਰਾਬ ਵੀ ਬਰਾਮਦ ਹੋਈ ਹੈ, ਜਿੱਥੇ ਜਿਹਦੇ ਨਾਲ ਬਹੁਤ ਇਸ ਮਾਮਲੇ ਤੇ ਜਿਹੜਾ ਹੈ ਅਸਰ ਪਏਗਾ। ਜਾਂਚ ਜਿਹੜੀ ਹੈ ਦੋਵਾਂ ਤਰਫਾਂ ਦੀ ਹੋਣੀ ਚਾਹੀਦੀ ਹੈ। ਬਹੁਤ ਸਾਰੀਆਂ ਗੱਲਾਂ ਨੇ ਜੋ ਇੱਥੇ ਉੱਠ ਰਹੀਆਂ ਨੇ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।